ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, buongiorno a tutti, ਨਮਸਤੇ ਤੇ ਆਦਾਬ ਜੀ। ਜਿੰਨੇ ਵੀ ਸਾਡੇ ਸਾਰੇ ਫੈਨ ਨੇ, ਇਹਨਾਂ ਨੂੰ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਲਓ ਜੀ, ਰਾਤੀ ਮੈਨੂੰ ਮੈਸੇਜ ਆਇਆ ਸੀ ਆਪਣੇ ਇੱਕ ਬਾਈ ਦਾ, ਕਹਿੰਦੇ ਸੀ ਕਿ ਅਗਰ ਬੈਂਕ ਵਿੱਚ ਜਾ ਕੇ ਪੈਸੇ ਕਢਵਾਉਣੇ ਹੋਣ ਜਾਂ ਉੱਥੇ ਕੋਈ ਗੱਲਬਾਤ ਕਰਨੀ ਹੋਵੇ ਤਾਂ ਉਹਦੇ 'ਤੇ ਵੀ ਕੋਈ ਵੀਡੀਓ ਬਣਾਈਏ। ਲਓ ਜੀ, ਮੌਸਮ ਵਾਲੀ ਆਪਾਂ ਪਰੇ ਰੱਖ ਦਿੰਦੇ ਹਾਂ 2 ਮਿੰਟ ਲਈ, ਆਹ ਬੈਂਕ ਵਾਲੀ ਅਸੀਂ ਹੁਣ ਪਾਉਂਦੇ ਹਾਂ ਜੀ। ਜਦੋਂ ਅਸੀਂ ਬੈਂਕ ਤੋਂ ਪੈਸੇ ਲੈਣੇ ਹੋਣ ਤੇ ਉਹਨੂੰ ਕਹਿਣ ਦੇ ਦੋ ਤੋਂ, ਇੱਥੇ ਫਿਲਹਾਲ ਮੈਂ ਤਿੰਨ ਤਰੀਕੇ ਲਿਖਿਆ, ਵੈਸੇ ਬਹੁਤ ਜ਼ਿਆਦਾ ਤਰੀਕੇ ਆ ਜੀ। ਸਭ ਤੋਂ ਪਹਿਲਾਂ ਜ਼ਿਆਦਾਤਰ ਜਦੋਂ ਮੈਂ ਬੈਂਕ 'ਚ ਜਾਂਦਾ ਜੀ, ਮੈਂ ਤਾਂ ਇਹੀ ਕਹਿੰਦਾ ਹੁੰਦਾ prelievo 500 ਜਾਂ prelievo 400। Prelievo ਦਾ ਹੁੰਦਾ ਪੈਸੇ ਕਢਾਉਣਾ, ਇਹਦਾ ਮਤਲਬ ਹੈ ਜੀ prelievo। Prelievo ਅਸੀਂ ਅਗਰ ਤੁਸੀਂ ਕੋਈ ਹੋਸਪਿਟਲ ਕਦੇ ਗਏ ਆ ਕੋਈ ਟੈਸਟ ਕਰਾਉਣ, ਉਸ ਵੇਲੇ ਵੀ ਤੁਹਾਨੂੰ ਕਹਿ ਦਿੰਦੇ ਆ prelievo del sangue, ਵੀ ਖੂਨ ਦੇ ਟੈਸਟ ਕਰਾਉਣ ਲਈ ਨਾ prelievo del sangue ਹੁੰਦਾ ਖੂਨ, prelievo ਕੱਢਣਾ ਵੀ ਖੂਨ, ਬਲੱਡ ਟੈਸਟਿੰਗ ਦਾ ਵੀ prelievo sangue ਜਿੱਦਾਂ ਕਰੀਦਾ ਹੁੰਦਾ। Prelievo ਮਤਲਬ ਜੀ ਕੱਢਣਾ। ਤੁਸੀਂ ਕਹਿ ਸਕਦੇ ਆ prelievo 100 euro, ਫਿਰ ਮੈਂ 100 ਰੁਪਏ ਕਢਾਉਣੇ, ਜਾਂ prelievo 200, 300, ਜਿੰਨੇ ਤੁਸੀਂ ਪੈਸੇ ਕਢਾਉਣੇ ਆ ਉਨੇ ਤੁਸੀਂ ਉਹਨਾਂ ਨੂੰ ਕਹੋ। ਜਾਂ ਫਿਰ ritiro ਵੀ ਕਹਿ ਸਕਦੇ ਆ, ਇਹ ਹੈਗੀ verbo ritirare। Banco ਜਾਓ, buongiorno ਬੁਲਾਓ, buongiorno, ਉਹਨੇ ਕਹਿਣਾ buongiorno, mi dica। ਉਹੀ ਜਿਹੜੀਆਂ ਗੱਲਾਂ ਆਪਾਂ ਨੋਰਮਲ ਹੁੰਦੀਆਂ, buongiorno, mi dica ਜਾਂ ਫਿਰ prego। ਤੁਸੀਂ ਉਹਨੂੰ ਇੱਦਾਂ ਕਹਿ ਦਿੰਦੇ ritiro 500 euro ਜਾਂ ritiro, ਜਾਂ ritiro ਸੌਖਾ ਜੀ, ਤੁਸੀਂ ritiro ਕਹਿ ਦਿਓ ਫਿਰ ritiro 500 euro, 100 euro ਜਾਂ ਫਿਰ 150, 200, 300, 1000, 1500, ਜਿੰਨੇ ਤੁਸੀਂ ਕਢਾਉਣੇ ਆ ਨਾ, ਉਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜੀ 100 ਨੂੰ cento ਕਹਿੰਦੇ ਆ, 1000 ਨੂੰ mille ਕਹਿੰਦੇ ਆ, ਲੱਖ ਨੂੰ centomila ਕਹਿੰਦੇ ਆ, 10 ਲੱਖ ਨੂੰ un milione ਕਹਿੰਦੇ ਆ। ਜਾਂ ਫਿਰ ਜੀ ਇਹਨੂੰ ਕਹਿਣ ਦਾ ਤਰੀਕਾ ਹੈ ਜੀ mi dai 200 euro, 300 euro, ਜਿੰਨਾ ਤੁਸੀਂ ਕਢਾਉਣਾ, ਕਿ mi dai 500 euro, mi dai 200 euro, mi dai 350। ਦੇਖੋ ਇਹ ਹੈ ਜੀ। ਤੇ ਇਹ ਸੀਗਾ ਆਪਾਂ ਕਢਾਉਣਾ। ਅਗਰ ਤੁਸੀਂ ਪੈਸੇ ਜਮ੍ਹਾਂ ਕਰਾਉਣੇ ਆ, ਹੁਣ ਮੈਂ ਤੁਹਾਨੂੰ ਉਹ ਵੀ ਦੱਸ ਦਿੰਦਾ। ਆਪਣਾ ਕਢਾਉਣ ਲਈ ਤਾਂ ਅਸੀਂ prelievo, ritiro ਜਾਂ ਫਿਰ mi dai ਕਹਿ ਦਿੰਦੇ ਹਾਂ। ਅਗਰ ਤੁਸੀਂ ਪੈਸੇ ਕਢਾਉਣੇ ਆ ਤਾਂ ਉਹਦੇ ਬਾਰੇ ਆਪਾਂ ਕਿੱਦਾਂ ਗੱਲ ਕਰਾਂਗੇ? ਇੱਕ ਤਾਂ ਜੀ ਅੱਖਰ ਹੈਗਾ ਇਹਦਾ ਕਹਿਣ ਦਾ deposito। Deposit ਯਾਨੀ ਕਿ ਆਪਣਾ ਅੰਗਰੇਜ਼ੀ ਦਾ ਵਰਡ ਆ, ਸ਼ਬਦ ਆ ਜੀ ਡਿਪੋਜ਼ਿਟ, ਜਮ੍ਹਾਂ ਕਰਾਉਣਾ, ਕਿ deposito 500, deposito 100 euro, deposito 200 euro, ਜਿੰਨੇ ਤੁਸੀਂ ਜਮ੍ਹਾਂ ਕਰਾਉਣੇ। ਪਰ ਮੈਂ ਤੁਹਾਨੂੰ ਹੋਰ ਸੌਖਿਆਂ ਤਰੀਕਿਆਂ ਵੀ ਦੱਸ ਦਿੰਦਾ ਕਿਹੜੇ ਕਿਹੜੇ ਇਹ ਤਰੀਕੇ ਆ ਜੀ ਇਹਨਾਂ ਨੂੰ ਕਹਿਣ ਦੇ।
ਇੱਕ ਹੋਰ ਆ ਜੀ versare। Versare ਯਾਨੀ ਕਿ ਡੋਲ੍ਹਣਾ, versare ਡੋਲ੍ਹਣਾ। ਮੰਨ ਲਓ ਜੇ ਤੁਸੀਂ ਕਹਿਣਾ ਹੋਵੇ versare l'acqua, ਵੀ ਪਾਣੀ ਡੋਲ੍ਹਣਾ, ਪਰ ਇੱਥੇ versare ਹੁੰਦਾ ਜੀ ਆਪਣਾ ਤੁਸੀਂ ਪੈਸੇ ਡੋਲ੍ਹਦੇ ਆ ਆਪਣੇ ਅਕਾਊਂਟ ਵਿੱਚ, ਇਸ ਕਰਕੇ ਇਹਨੂੰ ਜਮ੍ਹਾਂ ਕਰਾਉਣ ਲਈ ਵਰਤਿਆ ਜਾਂਦਾ ਜੀ। ਇੱਕ ਹੁੰਦਾ ਤੁਸੀਂ ਹੁਣ ਪੈਸੇ ਜਮ੍ਹਾਂ ਕਰਾਉਣੇ ਆ ਜੀ। ਮੋਂਤੀਕੈਰੀ ਹਵਾ ਵੀ ਬੜੀ ਵਧੀਆ ਚੱਲਦੀ। ਹਾਂਜੀ, ਅੱਜ ਮੈਂ ਦੱਸਦਾ ਜੀ, ਅੱਜ ਮੋਂਤੀਕੈਰੀ ਆਇਆ ਵਾਂ ਜੀ ਇੱਥੇ, ਤੇ ਕੰਮ ਸੀ ਇੱਕ ਆਪਾਂ ਨੂੰ, ਤੇ ਚਲੋ ਆਪਣੀ ਵੀਡੀਓ ਨਾਲ ਚੱਲਦੇ ਹਾਂ। Versare, ਹਾਂਜੀ, ਤੁਸੀਂ ਜਮ੍ਹਾਂ ਕਰਾਉਣੇ ਆ 500 ਯੂਰੋ। Buongiorno, ਉਹੀ solito, solite robe, solite robe ਯਾਨੀ ਕਿ ਉਹੀ ਗੱਲਾਂ ਦੁਬਾਰਾ ਦੁਬਾਰਾ। ਉੱਥੇ ਜਾ ਕੇ buongiorno, mi dica, prego ਕਹਿ ਕੇ ਆਪਣੀ ਲਾਈਨ ਯਾਨੀ ਕਿ ਆਪਣੀ ਵਾਰੀ ਉਡੀਕ ਕੇ ਉਹਨੂੰ ਕਹੋ ਜੀ, ਇੱਦਾਂ ਕਹਿ ਸਕਦੇ ਹਾਂ verso 500 euro, ਫਿਰ ਮੈਂ 500 ਜਮ੍ਹਾਂ ਕਰਾਉਣੇ, verso 200, verso 100, verso 1000 euro। ਫਿਰ ਉਹ ਤੁਹਾਨੂੰ ਪੁੱਛ ਸਕਦਾ ਵੀ ਤੁਹਾਡਾ ਅਕਾਊਂਟ ਨੰਬਰ ਕੀ ਹੈ। ਉਹਨੂੰ ਕਹਿਣ ਦੇ ਦੋ ਤਿੰਨ ਤਰੀਕੇ ਆ। ਇਹ qual è il tuo numero conto, ਉਹ ਜੋ ਮਰਜ਼ੀ ਕਹੇ, ਤੁਸੀਂ ਐਂਡ 'ਤੇ ਇਹ ਸੁਣੋ, ਜਦੋਂ ਜੇ ਉਹਨੇ ਕਹਿਣਾ numero conto, ਸਮਝ ਲਓ ਵੀ ਉਹ ਤੁਹਾਨੂੰ ਪੁੱਛ ਰਿਹਾ ਵੀ ਤੁਹਾਡਾ ਅਕਾਊਂਟ ਨੰਬਰ ਕੀ ਹੈ। ਮੂਹਰੇ ਜਿਹੜੀ ਮਰਜ਼ੀ ਉਹ ਚੀਂ ਚੂੰ ਕਰ ਜਾਏ ਜੀ, ਤੁਸੀਂ ਐਂਡ 'ਤੇ numero conto ਸੁਣਨਾ, ਕਿਉਂਕਿ ਇਟਾਲੀਅਨ ਬੋਲਣਾ, ਮੈਂ ਤੁਹਾਨੂੰ ਦੱਸਦਾ ਜੀ ਇੱਕ ਛੋਟੀ ਜਿਹੀ ਕਹਾਵਤ, ਕਹਾਵਤ ਕਾਹਦੀ, ਕਹਾਣੀ ਹੈ, ਕਿੱਸਾ ਹੈ ਕਿ ਇਟਾਲੀਅਨ ਬੋਲਣਾ ਇਹ ਨਹੀਂ ਕਿ ਤੁਹਾਨੂੰ ਪਰਫੈਕਟ ਭਾਸ਼ਾ ਆਉਂਦੀ ਆ ਵਰਬ ਦੀਆਂ ਫਾਰਮਾਂ ਦੇ ਵਿੱਚ। ਉਹ ਤਾਂ ਚਲੋ ਮੈਨੂੰ ਵੀ ਨਹੀਂ ਆਉਂਦੀ, ਅਸੀਂ ਵੀ ਕਦੇ ਕਦੇ ਤੁੱਕੇ ਤਾਕੇ ਲਾ ਲਈਦੇ ਆ ਜੀ। ਮੇਨ ਭਾਸ਼ਾ ਗੱਲ ਆਉਣੀ ਇਹ ਚਾਹੀਦੀ ਹੈ ਜੀ, ਅਗਰ ਤੁਸੀਂ ਆਪਣੇ ਸਾਹਮਣੇ ਵਾਲੇ ਬੰਦੇ ਨੂੰ, ਭਾਵੇਂ ਉਹ ਚੀਨੀ ਆ, ਭਾਵੇਂ ਜਾਪਾਨੀ ਆ ਜਾਂ ਜਿੱਥੇ ਦਾ ਵੀ, ਉਹਨੂੰ ਆਪਣੀ ਗੱਲ ਸਮਝਾ ਦਿੱਤੀ ਤਾਂ ਤੁਹਾਨੂੰ ਭਾਸ਼ਾ ਆ ਗਈ। ਮੂਹਰਲੇ ਬੰਦੇ ਨੂੰ ਗੱਲ ਸਮਝਾਉਣ ਨੂੰ ਹੀ ਭਾਸ਼ਾ ਕਹਿੰਦੇ ਆ। ਜਿੱਦਾਂ ਆਪਣੇ ਕਈ ਬਾਈ ਸੀਗੇ, ਟਰੈਕਟਰ ਚੱਲਦਾ ਨਹੀਂ ਸੀਗਾ, ਹੁਣ ਤੇਲ ਮੁੱਕਿਆ ਸੀ, ਉਹ ਕਿੱਦਾਂ ਕਹੇ ਵੀ ਟਰੈਕਟਰ ਨਹੀਂ ਚੱਲਦਾ, ਤੇਲ ਮੁੱਕਿਆ। ਨਵਾਂ ਬੰਦਾ ਆਇਆ, ਹੁਣ ਉਹਨੇ ਬੰਦੇ ਨੂੰ ਤਾਂ, ਮਾਲਕ ਨੂੰ ਤਾਂ ਦੱਸਣਾ ਸੀ। ਉਹ ਮਾਲਕ ਉਹਦੇ ਕੋਲ ਆਇਆ, ਉਹਨੂੰ ਉਹਨੇ ਪੁੱਛਿਆ ਵੀ ਕਿਉਂ ਨਹੀਂ, perché non va il trattore? Perché ਕਿਉਂ, va ਚੱਲਦਾ, va ਹੈਗੀ ਜੀ andare ਦੀ, ਜਿੱਦਾਂ io vado, tu vai, lui ਜਾਂ lei va। ਇੱਥੇ ਟਰੈਕਟਰ ਲਈ ਉਹਨੇ ਪੁੱਛਿਆ, ਕਹਿੰਦਾ perché non va il trattore, ਵੀ ਟਰੈਕਟਰ ਕਿਉਂ ਨਹੀਂ ਚੱਲਦਾ? ਹੁਣ ਉਹਨੂੰ ਬਾਕੀ ਮੂਹਰਲੀਆਂ ਗੱਲਾਂ ਤਾਂ ਸਮਝ ਨਹੀਂ ਲੱਗੀ, ਉਹਨੂੰ ਇੰਨਾ ਪਤਾ ਲੱਗਿਆ ਵੀ trattore ਕਿਹਾ, ਵੀ ਟਰੈਕਟਰ ਦੀ ਗੱਲ ਕਰਦਾ। ਉਹ ਫਿਰ ਉਹਨੇ ਹੋਰ ਨਹੀਂ ਕੁਝ ਕਿਹਾ, ਕਹਿੰਦਾ capo, capo ਅਸੀਂ ਕਹਿ ਦਿੰਦੇ ਹਾਂ ਆਪਣੇ ਜਿਹਦੇ ਅੰਦਰ ਕੰਮ ਕਰਦੇ, ਕਹਿੰਦਾ capo trattore no ਗੜੂੰ ਗੜੂੰ। ਇੱਦਾਂ ਉਹਨੇ ਜਾਣੀ ਕਿ ਉਹਨੂੰ ਸਮਝਾ ਤਾ। ਮਾਲਕ ਜੀ ਹੱਸਦਾ ਹੱਸਦਾ ਗਿਆ, ਉਹਨੇ ਤੇਲ ਤੂਲ ਪਾ ਕੇ ਟਰੈਕਟਰ ਸੈੱਟ ਕਰਤਾ। ਅੱਛਾ ਜੀ, ਆਪਾਂ ਕਿੱਥੇ ਸੀਗੇ? Versare ਦੇ, verso 500 euro, ਵੀ ਮੈਂ 500 ਜਮ੍ਹਾਂ ਕਰਾਉਣੇ। ਉਹਨੇ ਪੁੱਛਣਾ numero di conto, ਤੁਸੀਂ ਆਪਣਾ ਨੰਬਰ ਦੱਸ ਦਿਓ, ਜਿੱਦਾਂ 40 20 20 26 ਜਾਂ 20 27, ਉਹ ਜਿਹੜਾ ਤੁਹਾਡਾ ਨੰਬਰ ਆ ਤੁਸੀਂ ਉਹਨੂੰ ਦੱਸ ਦਿਓ।
ਤੇ ਇੱਕ ਇਹਨੂੰ ਕਹਿਣ ਦਾ ਹੋਰ ਵੀ ਤਰੀਕਾ ਮੇਰੇ ਹਿਸਾਬ ਨਾਲ, ਜਦੋਂ ਅਸੀਂ ਜਾਈਦਾ ਕਰਾਉਣ ਆਪਣੀਆਂ assegni ਜਿਹੜੇ ਹੁੰਦੇ, assegni ਹੁੰਦੀ ਜੀ ਚੈੱਕ ਬੁੱਕ, ਹਾਂਜੀ, assegno cheque book ਨੂੰ ਕਹਿੰਦੇ ਆ। ਜਦੋਂ ਸਾਨੂੰ ਚੈੱਕ ਮਿਲਦਾ ਮੂਹਰਿਓਂ, ਤਾਂ ਮੈਂ ਉੱਥੇ ਜਾ ਕੇ ਕਰਾਉਣਾ ਹੁੰਦਾ ਨਾ ਜਮ੍ਹਾਂ ਆਪਣੀ ਅਕਾਊਂਟ 'ਚ, ਤੇ ਫਿਰ ਮੈਂ ਉਹਨਾਂ ਨੂੰ ਜਾ ਕੇ ਕਹਿੰਦਾ ਹੁੰਦਾ ਵੀ mettimi sul conto ਜਾਂ deposito assegno, ਤੁਸੀਂ ਆਪਣਾ ਪੈਸੇ ਜਮ੍ਹਾਂ ਕਰਾਉਣੇ ਆ, assegno bancario, assegno ਜਮ੍ਹਾਂ ਕਰਾਉਣੀ ਆ, assegno cheque book, ਤਾਂ ਉਹਨੂੰ ਇਹ ਕਹਿਣਾ mettimi sul conto। ਮੈਂ ਇੱਥੇ ਲਿਖਿਆ metti 100 euro sul conto, ਪਰ ਕਿਉਂਕਿ ਮੈਂ ਤੁਹਾਨੂੰ ਸੌਖੀ ਇਟਾਲੀਅਨ ਸਿਖਾ ਰਿਹਾ, ਵਰਬਾਂ ਵਾਲੀ ਤਾਂ ਉਹ ਵੀ ਹੌਲੀ ਹੌਲੀ ਨਾਲ ਦੀ ਨਾਲ ਚਲਾਈ ਜਾਣੀ, ਪਰ ਆਪਾਂ ਤੁਹਾਨੂੰ ਸੌਖੀ ਤੋਂ ਸੌਖੀ ਇਟਾਲੀਅਨ ਵੀ ਦੱਸਣੀ ਹੈ ਜੀ, ਕਿ ਜਿਹੜੇ ਆਪਣੇ ਨਵੇਂ ਬੰਦੇ ਆ, ਅਗਰ ਵਰਬਾਂ 'ਚ ਫਸ ਗਏ। ਲੈ ਹੁਣ ਮੈਨੂੰ ਵਰਬਾਂ 'ਤੇ ਇੱਕ ਹੋਰ ਸਟੋਰੀ ਚੇਤੇ ਆ ਗਈ। ਤੁਸੀਂ ਕਹਿਣਾ ਬੰਦਾ ਸਿਖਾਲਦਾ ਸਕੂਲ ਦਾ ਤਾਂ ਕੁਛ ਹੈ ਨਹੀਂ, ਗੱਲਾਂ ਹੀ ਕਰੀ ਜਾਂਦਾ। ਲਓ ਜੀ, ਵਰਬਾਂ ਦੀ ਕੋਈ ਮੇਰੇ ਵਰਗਾ ਹੀ ਬੰਦਾ ਸੀ, ਵਰਬਾਂ ਆਉਣਾ ਤੇ ਅਗਲੇ ਨੇ ਟਿਕਟ ਲਈ। ਇਹ ਮੈਨੂੰ ਡੈਡੀ ਜੀ ਨੇ ਗੱਲ ਸੁਣਾਈ ਸੀ ਜਦੋਂ ਆਪਾਂ ਨਵੇਂ ਨਵੇਂ ਆਏ ਸੀਗੇ ਬੜੇ, ਉਹ ਜਾਣੀ ਉਹਨਾਂ ਨੂੰ ਸੁਣਾਉਣ ਦਾ ਤਰੀਕਾ ਤਾਂ ਬੜਾ ਘੈਂਟ ਆ। ਤੇ ਚਲੋ ਮੈਂ ਤੁਹਾਨੂੰ ਸੁਣਾ ਦਿੰਦਾ, ਹਾਸਾ ਆ ਗਿਆ ਤਾਂ ਠੀਕ ਆ ਜੀ, ਜਾਣੀ ਕਿ ਇਹ ਸਮਝਣ ਵਾਲੀ ਗੱਲ ਆ ਜੀ, ਹੱਸਣ ਵਾਲੀ ਗੱਲ ਨਹੀਂ ਹੈਗੀ। ਹਾਂਜੀ, ਅੱਛਾ, ਇੱਕ ਬੰਦਾ ਸੀ, ਮੇਰੇ ਵਰਗਾ ਹੀ ਰੱਖ ਲਓ ਤੁਸੀਂ ਜੀ, ਤੁਸੀਂ ਤਾਂ ਸਾਰੇ ਸਮਝਦਾਰ ਆ। ਤੇ ਉਹ ਬੰਦੇ ਨੇ ਟਿਕਟ ਲਈ, ਉਹ ਟਿਕਟ ਲੈ ਕੇ, ਟਿਕਟ ਉਹਨੂੰ ਮੂਹਰੇ ਫੋਨ ਆ ਗਿਆ, ਨਾ ਬਈ ਅੱਜ ਨਾ ਆਈਂ, ਮੈਂ ਤੈਨੂੰ ਫੋਨ ਕਰੂੰਗਾ, ਜੇ ਮੈਂ ਫੋਨ ਕਰਤਾ ਤਾਂ ਆ ਗਿਆ, ਪਰ ਨਹੀਂ ਤਾਂ ਤੂੰ ਆਪਣਾ ਨਾ ਹੀ ਸਮਝੀ ਵੀ ਅੱਜ ਨਹੀਂ ਤੂੰ ਆਉਣਾ। ਇੱਦਾਂ ਕਰਕੇ ਜਾਣੀ ਕਿ ਉਹ ਵਿਚਾਰਾ ਟੈਨਸ਼ਨ 'ਚ ਪੈ ਗਿਆ। ਹੁਣ ਉਹਨੇ ਟਿਕਟ ਲੈ ਲਈ ਸੀ, ਉਹਨੇ ਟਿਕਟ ਕਰਨੀ ਸੀ ਉਹਨੂੰ ਬੈਕ, ਉਹ ਤੋਂ ਉਹਨੇ ਪੈਸੇ ਲੈਣੇ ਸੀ ਦੁਬਾਰਾ। ਹੁਣ ਉਹ ਵਰਬ ਦੀਆਂ ਫਾਰਮਾਂ 'ਚ ਫਸ ਗਿਆ ਵੀ ਮੈਂ ਟਿਕਟ ਲਈ ਸੀ ਉਸ ਵੇਲੇ, ਉਸ ਵੇਲੇ ਬੰਦਾ ਕੋਈ ਹੋਰ ਬੈਠਾ ਸੀਗਾ, ਹੁਣ ਤੈਨੂੰ ਪਤਾ ਨਹੀਂ ਗਾ, ਇੱਦਾਂ ਇੱਦਾਂ। ਅੰਗਰੇਜ਼ੀ ਤੁਹਾਨੂੰ ਪਤਾ ਹੀ ਆਪਣੇ ਬੰਦਿਆਂ ਦੀ, ਜਿਹੜੇ ਫਿਰ ਜ਼ਿਆਦਾ ਹਾਈ ਸਟੈਂਡਰਡ ਹੁੰਦੇ। ਮੇਰੇ ਹਿਸਾਬ ਨਾਲ ਇੰਗਲੈਂਡ ਵਾਲੇ ਪਾਸੇ ਦੀ ਗੱਲ ਕਰੇ, ਕਿੱਧਰਲੇ ਪਤਾ ਨਹੀਂ, ਯਾਦ ਨਹੀਂ ਕਿ ਜਿੱਧਰਲੀ ਵੀ ਹੈਗੀ ਆ ਜੀ। ਤੂੰ ਗੱਲ ਸੁਣੋ ਤੁਸੀਂ। ਅੱਛਾ, ਬੰਦਾ ਜੀ ਚੰਗਾ ਉੱਥੇ ਉਹ ਟੈਨਸ਼ਨ 'ਚ ਪੈ ਗਿਆ ਉਹ ਜੀ, ਇਹ ਫਲਾਨਾ ਧਿਮਕੜਾ, ਮੈਂ ਕੀ ਕਹਾਂ, ਟੈਂਸ ਜੋੜੇ, ਪ੍ਰੈਜ਼ੈਂਟ ਪਾਸਟ ਜਿਹੜੇ ਹੁੰਦੇ ਸਾਨੂੰ ਪਤਾ, ਅੱਗੇ ਤੋਂ ਅੱਗੇ ਜੋੜ ਜੋੜ ਕੇ ਲਾਈਨਾਂ ਬਣਾਉਂਦਾ। ਉੱਥੇ ਇੱਕ ਬੰਦਾ ਸਿਆਣਾ ਜਿਹਾ ਬੈਠਾ ਜੀ, ਉਹ ਕਹਿੰਦਾ ਹਾਂ ਵੀ ਕਾਕਾ ਕੀ ਹੋਇਆ? ਉਹ ਕਹਿੰਦਾ ਕੁਛ ਨਹੀਂ ਹੋਇਆ। ਉਹਨੇ ਦੇਖਿਆ ਵੀ ਲੈ ਦੱਸ ਇਹਨੂੰ ਕਿਆ ਪਤਾ ਹੋਣਾ, ਕਿਆ ਦੱਸਣਾ। ਉਹ ਕਹਿੰਦਾ ਕਾਕਾ ਗੱਲ ਤਾਂ ਦੱਸ। ਉਹ ਕਹਿੰਦਾ ਗੱਲ ਇੱਦਾਂ ਹੋਈ ਜੀ, ਮੈਂ ਟਿਕਟਾਂ ਲਈਆਂ ਸੀਗੀਆਂ, ਹੁਣ ਮੈਂ ਜਾਣਾ ਨਹੀਂ ਤੇ ਮੈਂ ਟਿਕਟਾਂ ਕਰਨੀਆਂ ਵਾਪਸ, ਤੇ ਮੈਨੂੰ ਮੈਂ ਸਮਝ ਨਹੀਂ ਆਉਂਦੀ ਇਹਨੂੰ ਮੈਂ ਸਮਝਾਵਾਂ ਕਿੱਦਾਂ। ਉਹ ਲੈ ਭਾਈ ਆ ਕਹਿੰਦਾ ਤੁਹਾਨੂੰ ਪਤਾ ਵੀ 100 ਸਿਆਣਿਆਂ ਦੀ ਇੱਕ ਗੱਲ ਹੁੰਦੀ ਆ, ਤੇ ਚਲੋ ਜਿੱਦਾਂ ਵੀ ਹੈਗੀ ਕਹਾਵਤ। ਉਹ ਕਹਿੰਦਾ ਲੈ ਹੁਣ ਚੱਲਦੇ ਆ। ਉਹ ਜੀ ਉੱਥੇ ਕਾਸੇ 'ਤੇ ਗਿਆ। ਕਾਸਾ ਉਹਨੂੰ ਕਹਿੰਦੇ ਆ ਮਾਰਕੀਟਾਂ 'ਚ ਵੀ ਜਿੱਥੇ ਪੈਸੇ ਦੇਈਦੇ, ਉਹ ਵੀ ਕਾਸਾ ਹੁੰਦਾ, ਜਿੱਥੇ ਤੁਸੀਂ ਪੈਸੇ ਦੇਣੇ ਆ ਨਾ, ਕਾਸਾ। ਟਿਕਟਾਂ ਵੀ ਆਪਾਂ ਕਾਸੇ ਤੋਂ ਲਈ ਦੀਆਂ। ਉਹਨੇ ਸੌਖੀ ਗੱਲ ਕੀਤੀ, ਕਹਿੰਦਾ ਜੀ ਟਿਕਟ ਬੈਕ, ਮਨੀ ਬੈਕ। ਲਓ ਜੀ, ਉਹਨੇ ਟਿਕਟ ਲਈ ਤੇ ਉਹਨੂੰ ਪੈਸੇ ਦੇ ਦਿੱਤੇ ਵਾਪਸ। ਤੇ ਵਿਚਾਰਾ ਮੁੰਡਾ ਦੇਖੇ ਆਲਾ ਦੁਆਲਾ, ਕਹਿੰਦਾ ਵੀ ਮੇਰਾ ਇੰਨਾ ਪੜ੍ਹੇ ਲਿਖੇ ਦਾ ਕੀ ਫਾਇਦਾ ਹੋਇਆ, ਵੀ ਇਹ ਤਾਂ ਜਵਾਨ ਆ ਕੇ ਟਿਕਟ ਬੈਕ ਮਨੀ ਬੈਗ 'ਚ ਸਿਖਾ ਤਾ। ਲਓ ਜੀ, ਇਹ ਮੈਂ ਤੁਹਾਨੂੰ ਤਾਂ ਗੱਲ ਸੁਣਾਈ ਆ ਕਿ ਆਪਾਂ ਟਿਕਟ ਬੈਕ ਮਨੀ ਬੈਕ ਵਾਲੀ ਵੀ ਗੱਲ ਕਰਨੀ ਆ, ਯਾਨੀ ਕਿ ਇਹ ਨਹੀਂ ਅਗਰ ਤੁਸੀਂ ਵਰਬ ਦੀਆਂ ਬਾਰ੍ਹਵਾਂ ਕਿਆ ਹੁੰਦੀਆਂ ਫਾਰਮਾਂ, ਹਾਂਜੀ, ਅਗਰ ਤੁਸੀਂ ਵਰਬ ਦੀਆਂ ਫਾਰਮਾਂ 'ਚ ਫਸ ਗਏ ਨਾ, ਫਿਰ ਤੁਹਾਨੂੰ ਦੂਆ ਹੋ ਜਾਣਾ, ਪੰਗਾ ਨਾ ਪੈ ਜਾਏ। ਆਪਾਂ ਤੁਹਾਨੂੰ ਸਿਖਾ ਲੈਣਾ ਉਹ ਵੀ ਹੈ ਜੀ ਵਰਬ ਦੀਆਂ ਫਾਰਮਾਂ ਬਾਰੇ, ਪਰ ਫਿਲਹਾਲ ਅਸੀਂ ਆਪਣੇ metto sul conto 'ਤੇ ਚੱਲਦੇ ਹਾਂ ਜੀ। ਗੱਲ ਹੈ ਜ਼ਿਆਦਾ ਹੀ ਵੱਡੀ ਕਰ ਲਈ। ਅੱਛਾ ਜੀ, metti sul conto, ਵੀ ਮੇਰੇ ਅਕਾਊਂਟ ਵਿੱਚ ਪਾ ਦੇ। ਉਹਨੇ ਕਹਿਣਾ numero conto, ਤੁਸੀਂ ਆਪਣਾ ਅਕਾਊਂਟ ਨੰਬਰ ਦੱਸੋ। Metto 100 euro ਜਾਂ ਫਿਰ 200, 300, 1000, un milione, ਜਿੰਨੇ ਤੁਹਾਡੇ ਕੋਲ ਹੈਗੇ ਆ, ਵੀ ਮੈਂ ਇੰਨੇ ਆਪਣੇ ਅਕਾਊਂਟ ਵਿੱਚ ਰੱਖਣੇ ਆ ਜੀ। Bonifico, bonifico ਹੁੰਦੀ ਜਦੋਂ ਅਸੀਂ ਬੈਂਕ ਰਾਹੀਂ ਆਪਣੇ ਪੈਸੇ ਕਿਸੇ ਹੋਰ ਬੈਂਕ ਨੂੰ ਭੇਜਦੇ ਹਾਂ ਜੀ। ਆਪਾਂ ਨੂੰ ਲੋੜ ਖਾਸ ਕਰ ਪੈਂਦੀ ਰਹਿੰਦੀ ਹੈ ਜੀ। ਇਹ bonifico ਬਾਰੇ ਤੁਸੀਂ ਆਪਣੇ ਘਰ ਹੋਮ ਬੈਂਕਿੰਗ ਜਿਹੜਾ ਆਪਣਾ ਕੰਪਿਊਟਰ ਤੋਂ ਲਾ ਕੇ ਉਹ ਤੋਂ ਵੀ ਕਰ ਸਕਦੇ ਆ, ਪਰ ਜਿੱਦਾਂ ਹੁਣ ਕਈ ਵੇਲੇ ਮੈਂ ਇੰਗਲੈਂਡ ਨੂੰ ਕਰਨੀ ਹੁੰਦੀ ਆ ਆਪਣੀ bonifico, ਤਾਂ ਫਿਰ ਮੈਂ ਘਰੋਂ ਨਹੀਂ ਕਰ ਸਕਦਾ, ਕ੍ਰੇਦਮ ਵਾਲਿਆਂ ਨਾਲ ਨਹੀਂ ਕਰ ਸਕਦਾ, ਯੂਨੀਕ੍ਰੈਡਿਟ ਵਾਲੇ ਤਾਂ ਕਰਨ ਦੇ ਦਿੰਦੇ ਆ। ਅਤੇ ਉੱਥੇ ਫਿਰ ਮੈਨੂੰ ਕਾਸੇ 'ਤੇ ਜਾਣਾ ਪੈਂਦਾ ਅਤੇ ਉੱਥੇ ਉਹਨਾਂ ਨੂੰ ਕਹਿਣਾ ਪੈਂਦਾ ਫਿਰ mi fai, ਉਹ ਤੇ fammi questo bonifico, okay, ਠੀਕ ਆ ਜੀ। ਅਤੇ ਤੁਸੀਂ ਜਦੋਂ bonifico ਕਰਨੀ ਆ, ਉਹਦੇ ਬਾਰੇ ਮੈਂ ਤੁਹਾਨੂੰ ਹੁਣ ਦੱਸਦਾ ਵੀ ਆਪਾਂ ਕੀ ਕੀ ਗੱਲਾਂ ਕਹਿਣੀਆਂ ਜੀ। Devo fare bonifico all'estero। ਅਗਰ ਤੁਸੀਂ ਇਟਲੀ ਵਿੱਚ ਕਰਨੀ ਆ ਤਾਂ ਤੁਸੀਂ ਕਹਿ ਦਿਓ devo fare bonifico, ਜਾਂ ਫਿਰ ਸਿੱਧਾ ਹੀ ਕਹਿ ਦਿਓ ਜੀ bonifico। ਬੰਦੇ ਦਾ ਉਹਨੂੰ ਆਪਣਾ IBAN ਉਹਨੂੰ ਕੱਢ ਕੇ ਉਹਦੇ ਮੂਹਰੇ ਰੱਖ ਦਿਓ ਜੀ। Devo fare bonifico all'estero, ਵੀ ਮੈਂ ਇਟਲੀ ਤੋਂ ਬਾਹਰ ਕਰਨੀ ਆ ਆਪਣੀ bonifico, bank 'ਚ ਟ੍ਰਾਂਸਫਰ ਕਰਨੇ ਪੈਸਿਆਂ ਦੇ। ਉਹਨੂੰ ਤੁਸੀਂ ਕਹਿਣਾ ਜੀ devo fare bonifico, ਅਤੇ ਉਹ ਤੁਹਾਨੂੰ ਕਹੂਗਾ ਜੀ dammi le coordinate। Coordinate ਹੁੰਦੇ ਆ ਜੀ ਉਹ ਆਪਣੀਆਂ ਇੱਥੇ ਬੈਂਕ ਦੀ ਭਾਸ਼ਾ ਵਿੱਚ coordinate ਹੁੰਦੇ, ਜਿੱਥੇ ਤੁਸੀਂ ਪੈਸੇ ਭੇਜਣੇ, ਉਹਨੇ ਕਹਿਣਾ ਉਹ ਅਕਾਊਂਟ ਨੰਬਰ ਦੱਸੋ। ਉੱਦਾਂ coordinate ਹੋਰ ਵੀ ਹੁੰਦੇ ਆ ਅਤੇ ਉਹ ਤੁਹਾਨੂੰ ਗਹਿਰਾਈ 'ਚ ਫੇਰ ਕਿਸੇ ਦਿਨ ਦੱਸਾਂਗੇ। ਉਹਨੇ ਤੁਹਾਨੂੰ ਪੁੱਛਣਾ coordinate bancarie। ਫਿਰ ਤੁਸੀਂ ਜਿਸ ਬੰਦੇ ਨੂੰ ਅੱਛਾ, ਜੇ ਇਟਲੀ ਤੋਂ ਬਾਹਰ ਭੇਜਣੀ ਹੈ ਨਾ, ਤਾਂ ਇੱਕ ਸਵਿਫਟ ਕੋਡ ਹੁੰਦਾ ਅਤੇ ਹੋਰ ਜਿਹੜੇ IBAN ਹੁੰਦੇ ਆ, IBAN ਆਪਣਾ ਤੁਹਾਨੂੰ ਪਤਾ ਜਿਹੜਾ ਅਕਾਊਂਟ ਨੰਬਰ ਹੁੰਦਾ ਜਿਹਤੇ ਪੈਸਿਆਂ ਦੇ, ਅਤੇ ਤੁਸੀਂ ਉਹਨੂੰ ਪੈਸੇ ਦੇ ਦਿਓ ਤਾਂ ਉਹਨੇ ਤੁਹਾਡੀ bonifico ਕਰ ਦੇਣੀ। ਤੁਹਾਨੂੰ ਉਹ ਪੁੱਛ ਸਕਦਾ, ਇਹ ਆਹ ਕਿਆ ਹੈਗਾ ਬਿੰਬੋ ਸਟੋਰ ਦਾ ਮੈਸੇਜ, ਚੱਲ ਇਹਨੂੰ ਬਾਅਦ 'ਚ ਪੜ੍ਹਦਾ। ਅੱਛਾ, ਉਹ ਤੁਹਾਨੂੰ ਪੁੱਛ ਸਕਦਾ ਕਿ quanto fai, ਵੀ ਕਿੰਨੇ ਦੀ ਕਰਨੀ ਆ। ਤੁਸੀਂ ਇਹ ਸੁਣਨਾ quanto ਤੇ fai, ਜਾਂ ਫਿਰ ਉਹਨੇ ਕਹਿਣਾ quanto versi ਜਾਂ quanto mandi। Mandi ਵੀ ਕਹਿ ਸਕਦਾ। Mandi, mandi ਹੁੰਦਾ ਜੀ mandare ਦੀ ਫਾਰਮ, ਤੇ quanto devi mandare, ਇੱਦਾਂ ਵੀ ਪੁੱਛ ਸਕਦਾ, quanto mandi ਜਾਂ ਫਿਰ quanto devi mandare।
ਇਹਨਾਂ ਦੋਹਾਂ ਗੱਲਾਂ ਦਾ ਮਤਲਬ ਇੱਕੋ ਹੀ ਹੁੰਦਾ ਵੀ ਤੁਸੀਂ ਪੈਸੇ ਕਿੰਨੇ ਭੇਜਣੇ ਆ। ਫਿਰ ਜਿੰਨੇ ਤੁਸੀਂ ਭੇਜਣੇ ਆ ਪੈਸੇ, ਉਹਨੂੰ ਦੱਸ ਦਿਓ ਜੀ, mando 500, mando 1000 euro, ਜਿੰਨੇ ਤੁਸੀਂ ਪੈਸੇ ਭੇਜਣੇ ਤੁਸੀਂ ਉਹਨੂੰ ਦੱਸ ਦਿਓ। ਬਾਅਦ ਵਿੱਚ ਉਹਨੇ ਤੁਹਾਨੂੰ ਸਲਿੱਪ ਦੇਣੀ, ਉਹਨੇ ਕਹਿਣਾ firma qui। ਅੱਜ ਕੱਲ੍ਹ ਤਾਂ ਉਹ ਨਿਸ਼ਾਨ ਲਾ ਦਿੰਦੇ ਆ ਕਾਂਟੇ ਦਾ, ਪੈਨ ਦੇ ਦਿੰਦੇ ਆ, ਤਾਂ ਮਤਲਬ ਤੁਹਾਨੂੰ ਸਾਈਨ ਕਰ ਦੇਣ ਨੂੰ ਕਹਿੰਦੇ ਆ, ਤੁਸੀਂ ਸਾਈਨ ਕਰਕੇ ਉਹਨਾਂ ਨੂੰ ਦੇ ਦਿਓ। ਉਹਨੂੰ ਕਹਿੰਦੇ ਆ ricevuta। Ricevuta slip ਹੁੰਦੀ ਜੀ। ਹਾਂ, ਉਹ ricevuta ਹਮੇਸ਼ਾ ਨਾਲ ਲੈ ਕੇ ਰੱਖੋ ਆਪਣਾ। ਉਹ ਜਿੰਨਾ ਚਿਰ ਮੂਹਰਲੇ ਬੰਦੇ ਨੂੰ ਪੈਸੇ ਨਹੀਂ ਮਿਲਦੇ, ਆਪਣੇ ਕੋਲ ਰੱਖੋ ਜੀ। ਹੋਰ ਬੈਂਕ ਵਿੱਚ ਕਿਹੜੀ ਗੱਲ ਹੋ ਸਕਦੀ ਜਿਹੜੀ ਆਪਾਂ ਕਰ ਸਕਦੇ ਹਾਂ? ਹਾਂਜੀ, ਜੇ ਤੁਸੀਂ ਅਕਾਊਂਟ ਖੁੱਲ੍ਹਾਉਣਾ ਉੱਥੇ ਬੈਂਕ ਦੇ ਵਿੱਚ, ਉਹਦੇ ਲਈ ਤੁਸੀਂ ਕਹਿ ਸਕਦੇ ਆ aprire il conto, ਜਾਣੀ ਆਪਣਾ ਖਾਤਾ ਖੁੱਲ੍ਹਾਉਣਾ। ਆਪਣਾ ਕਿਸੇ ਵੀ ਬੈਂਕ ਵਿੱਚ, ਯੂਨੀਕ੍ਰੈਡਿਟ ਵਾਲੀ ਜੀ ਸਭ ਤੋਂ ਵਧੀਆ, ਮੈਂ ਕਿਸੇ ਦੀ ਮਸ਼ਹੂਰ ਨਹੀਂ ਕਰਦਾ ਕਿਉਂਕਿ ਤਕਰੀਬਨ ਅਸੀਂ ਸਾਰੀਆਂ ਵਰਤ ਕੇ ਦੇਖ ਲਈਆਂ। ਜਿਹੜੀ ਯੂਨੀਕ੍ਰੈਡਿਟ ਵਾਲੀ ਆ, ਇਹ ਪੈਸਿਆਂ ਵੱਲੋਂ ਵੀ ਸਾਰੇ ਵੱਲੋਂ ਠੀਕ ਆ ਜੀ। ਉੱਥੇ ਬੈਂਕ ਵਿੱਚ ਜਾ ਕੇ ਤੁਸੀਂ ਇਹ ਕਹਿਣਾ ਜੀ voglio aprire il conto ਜਾਂ ਫਿਰ apro il conto। Aprire conto ਕਹਿ ਦਿਓ, ਸੌਖਾ ਕੰਮ, ਉਹਨਾਂ ਨੂੰ ਸਮਝ ਲੱਗ ਜਾਣੀ। ਡਾਕੂਮੈਂਟ ਕਿਹੜੇ ਤੁਹਾਨੂੰ ਚਾਹੀਦੇ ਆ? ਡਾਕੂਮੈਂਟ ਜੀ ਹਮੇਸ਼ਾ ਉਹੀ ਨੇ ਜਿਹੜੇ ਸਾਨੂੰ ਹਮੇਸ਼ਾ ਚਾਹੀਦੇ ਆ। ਆਪਣਾ ਆਧਾਰ ਕਾਰਡ, ਰਾਸ਼ਨ ਕਾਰਡ, <laughs> codice fiscale, ਆਪਣੀ permesso di soggiorno ਜਾਂ ਫਿਰ carta di soggiorno, carta d'identità ਅਤੇ ਆਪਣਾ codice fiscale। ਇਹ ਜਿਹੜੀਆਂ ਚੀਜ਼ਾਂ ਨਾ ਜੀ, ਇਹ ਆਪਾਂ ਨੂੰ ਚਾਹੀਦੀਆਂ ਹਮੇਸ਼ਾ, ਕੋਈ ਵੀ ਆਪਾਂ ਕੰਮ ਕਰਨਾ ਹੋਵੇ ਸਰਕਾਰੀ ਕਾਰਵਾਈ, ਇਹ ਤੁਹਾਨੂੰ ਚਾਹੀਦਾ ਜੀ। ਬਸ ਉਸ ਤੋਂ ਬਾਅਦ ਸਾਨੂੰ ਉਹਨੇ ਇੱਕ ਕੰਟਰੈਕਟ ਦੇ ਦੇਣਾ ਪੜ੍ਹਨ ਵਾਲਾ। ਉਹ ਜੇ ਤੁਸੀਂ ਕੰਟਰੈਕਟ ਪੜ੍ਹਨ ਬਹਿ ਗਏ ਤਾਂ ਫਿਰ ਤੁਸੀਂ ਕਦੇ ਸਾਈਨ ਨਹੀਂ ਕਰਨਾ, ਕਿਉਂਕਿ ਉਹਨਾਂ 'ਚ ਉਹਨੇ ਇੰਨੀਆਂ ਕਲਾਉਜ਼ਾਂ ਲਿਖੀਆਂ ਹੁੰਦੀਆਂ ਤਾਂ ਬੰਦਾ ਉਹ 'ਤੇ ਆਰਾਮ ਨਾਲ ਤੁਸੀਂ ਸਾਈਨ ਕਰ ਦਿਓ ਅਤੇ ਬਾਕੀ ਤੁਹਾਡਾ ਅਕਾਊਂਟ ਉਹਨੇ ਕਹਿਣਾ ਜੀ ਇੱਕ ਦੋ ਦਿਨ ਵਿੱਚ attivare ਹੋ ਜਾਣਾ, ਕਿ sarà attivo da 2 giorni ਜਾਂ ਫਿਰ entro una settimana, entro 2 giorni 2 ਦਿਨਾਂ ਦੇ ਵਿੱਚ ਵਿੱਚ, entro una settimana ਇੱਕ ਹਫ਼ਤੇ ਦੇ ਵਿੱਚ ਵਿੱਚ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਮਿਲਾਂਗੇ ਜੀ ਆਪਾਂ ਅਗਲੇ ਭਾਗ 'ਚ। ਆਪਣਾ page learn italian in punjabi ਜੇ ਤੁਸੀਂ ਨਹੀਂ ਲਾਈਕ ਕੀਤਾ ਤਾਂ ਕਰ ਲਓ, ਜੇ ਨਹੀਂ ਕਰਨਾ ਤਾਂ ਫਿਰ ਵੀ ਕੋਈ ਗੱਲ ਨਹੀਂ, ਅਤੇ ਆਪਣਾ ਸਬਸਕ੍ਰਾਈਬ ਕਰਨਾ ਤੇ ਕਰ ਲਿਓ, ਜੇ ਨਾ ਕੀਤਾ ਉਹ ਵੀ ਕੋਈ ਗੱਲ ਨਹੀਂ। ਚਲੋ ਚੰਗਾ ਜੀ ਸਾਰਿਆਂ ਨੂੰ, ਮਿਲਾਂਗੇ ਫਿਰ ਅਗਲੇ ਭਾਗ 'ਚ। ਅਤੇ ਥੋੜ੍ਹੇ ਜਿਹੇ ਬਿਜ਼ੀ ਹੋਣ ਕਰਕੇ ਲਾਇਸੈਂਸ ਵਾਲੀਆਂ ਆਪਾਂ ਥੋੜ੍ਹੀਆਂ ਕਲਾਸਾਂ ਮਿਸ ਕਰ ਦਿੱਤੀਆਂ, ਉਹ ਫਿਰ ਅਸੀਂ ਅਗਲੇ ਹਫ਼ਤੇ ਤੋਂ ਬਾਅਦ ਪਾਉਣੀ ਸ਼ੁਰੂ ਕਰਾਂਗੇ। ਆਪਣੇ ਵਿਊ ਜ਼ਰੂਰ ਦੱਸਿਆ ਕਰੋ ਜੀ, ਅਤੇ ਇਹ ਵੀ ਜ਼ਰੂਰ ਦੱਸਿਆ ਕਰੋ ਵੀ ਕਿਸ ਟੋਪਿਕ ਉੱਤੇ ਆਪਾਂ ਨਵੀਂ ਵੀਡੀਓ ਪਾਈਏ ਅਤੇ ਆਪਾਂ ਉਹਦੇ ਉੱਤੇ ਹੀ ਪਾ ਦਿਆ ਕਰਾਂਗੇ। ਚਲੋ ਚੰਗਾ ਜੀ, ਇੱਕ ਵਾਰ ਫਿਰ ਸਤਿ ਸ੍ਰੀ ਅਕਾਲ ਸਭ ਨੂੰ।